ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ 'ਚ ਆਪਾਂ 7 ਸਤੰਬਰ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਪੰਜਾਬ ਦੇ ਕਈ ਭਾਗਾਂ 'ਚ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਚੱਲ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 9 ਵਜੇ ਦੀਆਂ ਪੰਜਾਬ ਦੀਆਂ ਸਵੇਰ ਦੀਆਂ ਲਾਈਵ ਸੈਟ ਤੁਸੀਂ ਦੇਖ ਸਕਦੇ ਹੋ। ਪੰਜਾਬ ਦੇ ਆਪਣੇ ਦੁਆਬੇ ਦੇ ਏਰੀਏ ਹੋ ਗਏ, ਮਾਝੇ ਦੇ ਏਰੀਏ 'ਚ ਕਾਫੀ ਤਕੜਾ ਮੀਂਹ ਪੰਜਾਬ ਦੇ ਕਈ ਭਾਗਾਂ 'ਚ ਦੇਖਣ ਨੂੰ ਮਿਲ ਰਿਹਾ ਆਪਣੇ ਮਾਝੇ ਦੁਆਬੇ ਦੇ। ਬਾਕੀ ਆਪਣਾ ਪੰਜਾਬ ਦਾ ਮੌਸਮ ਲਗਭਗ ਸਾਫ਼ ਹੈ, ਪਰ ਆਪਣੇ ਮਾਝੇ ਦੁਆਬੇ 'ਚ ਬੱਦਲਵਾਈ ਬਣੀ ਹੋਈ ਹੈ ਤੇ ਕਾਫੀ ਤਕੜਾ ਮੀਂਹ ਦੇਖਣ ਨੂੰ ਮਿਲ ਰਿਹਾ। ਬਾਕੀ ਆਪਾਂ ਜ਼ਿਲ੍ਹੇ ਬਾਰੇ ਗੱਲ ਕਰ ਲਈਏ, ਕਿੰਨਾ ਭਾਗਾਂ 'ਚ ਮੀਂਹ ਦੇ ਕਿੰਨੇ ਕੁ ਆਸਾਰ ਹਨ। ਪੰਜਾਬ ਦੇ ਜਿੰਨੇ ਭਾਗ ਹੋ ਗਏ ਆਪਣੇ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ ਦੇ ਭਾਗ ਹੋ ਗਏ, ਸ਼ਹੀਦ ਭਗਤ ਸਿੰਘ ਨਗਰ ਦੇ ਥੋੜ੍ਹੇ ਬਹੁਤੇ ਫਿਰੋਜ਼ਪੁਰ ਦੇ ਭਾਗ ਹੋ ਗਏ, ਇਹਨਾਂ ਵਿੱਚ ਬੱਦਲਵਾਈ ਬਣੀ ਹੋਈ ਹੈ, ਮੀਂਹ ਦੇਖਣ ਨੂੰ ਮਿਲ ਰਿਹਾ। ਆਪਣੇ ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ ਦੇ ਇਹਨਾਂ ਤਿੰਨਾਂ ਜ਼ਿਲ੍ਹਿਆਂ 'ਚ ਮੀਂਹ ਥੋੜ੍ਹਾ ਜ਼ਿਆਦਾ ਦੇਖਣ ਨੂੰ ਮਿਲ ਸਕਦਾ, ਭਾਰੀ ਤੋਂ ਥੋੜ੍ਹਾ ਜਿਹਾ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ ਇਹਨਾਂ ਵਿੱਚ, ਜਾਂ ਭਾਰੀ ਮੀਂਹ ਝੱਟ ਲੱਗ ਸਕਦੀ ਹੈ। ਸਾਡਾ ਏਰੀਆ ਕਪੂਰਥਲਾ ਹੈ, ਸਾਡੇ ਏਰੀਏ 'ਚ ਵੀ ਕਾਫੀ ਵਧੀਆ ਮੀਂਹ ਦੀ ਝੱਟ ਲੱਗ ਚੁੱਕੀ ਹੈ। ਬੱਦਲਵਾਈ ਬਹੁਤ ਜ਼ਿਆਦਾ ਆਈ ਸੀ ਸੰਘਣੀ, ਕਾਫੀ ਵਧੀਆ ਮੀਂਹ ਦੇਖਣ ਨੂੰ ਮਿਲ ਗਿਆ। ਤੁਹਾਨੂੰ ਮੈਂ ਵੀਡੀਓ ਐਡ ਕਰ ਦੂੰਗਾ ਵਿੱਚ। ਬਾਕੀ ਅੰਮ੍ਰਿਤਸਰ, ਤਰਨਤਾਰਨ ਵਿੱਚ ਵੀ ਝੱਟ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਸਿਸਟਮ ਹੌਲੀ ਹੌਲੀ ਗਾਂਹ ਨੂੰ ਕ੍ਰੋਸ ਕਰ ਰਿਹਾ, ਇਸ ਤਰ੍ਹਾਂ ਹੌਲੀ ਹੌਲੀ ਪਹਾੜਾਂ ਵੱਲ ਨੂੰ ਜਾ ਰਿਹਾ ਸਿਸਟਮ, ਤੇ ਆਪਣੇ ਘੰਟੇ ਕੁ ਵਿੱਚ ਸਾਫ਼ ਹੋ ਜਾਊਗਾ ਮੌਸਮ। ਹੌਲੀ ਹੌਲੀ ਆਪਣੇ ਪਹਿਲਾਂ ਤਰਨਤਾਰਨ, ਕਪੂਰਥਲੇ ਦੇ ਭਾਗ ਹੋ ਗਏ, ਅੰਮ੍ਰਿਤਸਰ ਵੱਲੋਂ ਸਾਫ਼ ਹੁੰਦਾ ਹੁੰਦਾ ਹੌਲੀ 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 ਸਿਸਟਮ ਖਤਮ ਹੋ ਜਾਊਗਾ। ਬਾਕੀ ਅੱਜ ਆਪਾਂ ਗੱਲ ਕਰੀਏ, ਅੱਜ ਆਪਣੇ ਪੰਜਾਬ ਦੇ ਇਹਨਾਂ ਭਾਗਾਂ 'ਚ ਦੁਪਹਿਰ ਤੋਂ ਬਾਅਦ ਜਾਂ ਸ਼ਾਮਾਂ ਨੂੰ ਬਠਿੰਡਾ ਹੋ ਗਿਆ, ਬਰਨਾਲਾ, ਮਾਨਸਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ ਦੇ ਭਾਗ, ਸ਼ਹੀਦ ਭਗਤ ਸਿੰਘ ਨਗਰ ਦੇ ਭਾਗ, ਲੁਧਿਆਣੇ ਦੇ ਹੋ ਗਏ, ਫਾਜ਼ਿਲਕਾ, ਮੁਕਤਸਰ ਹੋ ਗਿਆ, ਇਹਨਾਂ 'ਚ ਬੱਦਲਵਾਈ ਟੁੱਟਵੀਂ ਕਾਰਵਾਈਆਂ ਇਹਨਾਂ 'ਚ ਦੇਖਣ ਨੂੰ ਮਿਲੂਗੀਆਂ ਸ਼ਾਮ ਨੂੰ। ਬਾਕੀ ਤੁਹਾਨੂੰ ਮੈਂ ਦੁਪਹਿਰ ਨੂੰ ਵੀਡੀਓ ਬਣਾ ਕੇ ਦੱਸ ਦੇਵਾਂਗੇ ਜ਼ਿਆਦੀਆਂ ਕਾਰਵਾਈਆਂ ਵਧੀਆ, ਪਰ ਹਲਕੇ ਦਰਮਿਆਨੀਆਂ ਕਾਰਵਾਈਆਂ ਇਹਨਾਂ 'ਚ ਦੇਖਣ ਨੂੰ ਮਿਲ ਸਕਦੀਆਂ। ਆਪਣੇ ਮਾਲਵੇ ਦੇ ਜੋ ਪੂਰਬੀ ਭਾਗ ਹੋ ਗਏ, ਹਰਿਆਣਾ, ਚੰਡੀਗੜ੍ਹ ਦੇ ਲਾਗੇ ਲੱਗਦੇ, ਇਹਨਾਂ 'ਚ ਥੋੜ੍ਹੀਆਂ ਕਾਰਵਾਈਆਂ ਜ਼ਰੂਰ ਦੇਖਣ ਨੂੰ ਮਿਲੂਗੀਆਂ ਹਲਕੇ ਦਰਮਿਆਨੀਆਂ। ਦੁਪਹਿਰ ਤੋਂ ਬਾਅਦ ਜਾਂ ਦੁਪਹਿਰ ਤਾਈਂ ਥੋੜ੍ਹੀ ਹੌਲੀ ਬੱਦਲ ਹੋਏਗਾ, ਕਿਉਂਕਿ ਚੱਕਰਵਾਤੀ ਹਾਲੇ ਬਣਿਆ ਹੋਇਆ ਹੈ। ਅੱਜ ਪੰਜਾਬ 'ਚ ਥੋੜ੍ਹੇ ਜਿਹੇ ਮੀਂਹ ਦੇ ਜ਼ਿਆਦਾ ਆਸਾਰ ਹਨ ਤੇ ਅੱਜ ਤੋਂ ਬਾਅਦ ਫਿਰ ਮੀਂਹ ਵਿੱਚ ਥੋੜ੍ਹੀ ਜਿਹੀ ਆਪਣੇ ਗਿਰਾਵਟ ਦੇਖਣ ਨੂੰ ਮਿਲ ਜੂਗੀ। ਅੱਜ ਪੰਜਾਬ 'ਚ ਆਪਣੇ ਇਹਨਾਂ ਜ਼ਿਲ੍ਹਿਆਂ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ। ਇੱਧਰ ਹੌਲੀ ਹੌਲੀ ਮੌਸਮ ਸਾਫ਼ ਹੋ ਜਾਊਗਾ 2-3 ਘੰਟੇ ਤੇ ਦੁਪਹਿਰ ਤਾਈਂ ਹੋ ਸਕਦਾ, ਉਮੀਦ ਹੈ ਕਿ ਮੌਸਮ ਸਾਫ਼ ਹੋ ਜਾਵੇ। ਬਾਕੀ ਅੱਜ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।